ਜ਼ਰੂਰ ਲਗਾਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਇਹ ਤਸਵੀਰਾਂ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ, ਜਿੱਥੇ ਅੱਜ ਇੱਕ ਘੰਟੇ ਤੋਂ ਬਹੁਤ ਤੇਜ਼ ਮੀਂਹ ਪੈ ਰਿਹਾ ਹੈ। ਆਪੋ ਆਪਣੇ ਇਲਾਕੇ ਦਾ ਦੱਸੋ ਹਾਲ। ਜਿੱਥੇ ਗਰਮੀ ਤੋਂ ਰਾਹਤ ਮਿਲੀ, ਉੱਥੇ ਕਿਸਾਨਾਂ ਦੇ ਚਿਹਰੇ ਤੇ ਵੀ ਆਈ ਰੌਣਕ। ਜੋ ਬਰਸਾਤੀ ਪਾਣੀ ਹੈ, ਇਹ ਕੁਦਰਤ ਦਾ ਕੁਦਰਤੀ ਸੋਮਾ ਹੈ, ਜੋ ਸਾਡੀਆਂ ਸਬਜ਼ੀਆਂ, ਹਰੇ ਚਾਰੇ, ਚਰੀਆਂ ਵਾਸਤੇ ਬਹੁਤ ਹੀ ਲਾਭਦਾਇਕ ਹੁੰਦਾ ਹੈ। ਤੁਸੀਂ ਦੇਖਦੇ ਹੋ, ਵਾਹਣਾਂ 'ਚ ਵੀ ਪੂਰੀ ਤਰ੍ਹਾਂ ਨਾਲ ਪਾਣੀ ਭਰ ਚੁੱਕਿਆ ਹੈ। ਜੋ ਹਰੇ ਚਾਰੇ ਵਾਲੇ ਵਾਹਣ ਸੀ, ਉਹਨਾਂ ਵਿੱਚ ਵੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਇੰਨੀ ਤੇਜ਼ ਬਰਸਾਤ ਹੋਈ ਹੈ, ਚਰੀਆਂ ਬਾਜਰੇ ਢਹਿ ਢੇਰੀ ਹੋ ਚੁੱਕੇ ਹਨ। ਇਹ ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ ਨੇ। ਤੁਸੀਂ ਵੀ ਆਪੋ ਆਪਣੇ ਇਲਾਕੇ ਦੀਆਂ ਹਾਜ਼ਰੀਆਂ ਲਗਾਓ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿਹੜੇ ਬਲਾਕ 'ਚ, ਕਿਹੜੇ ਜ਼ਿਲ੍ਹੇ 'ਚ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਲਾਕ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ। ਵਾਹਣਾਂ ਦੇ ਵਿੱਚ ਵੀ ਪਾਣੀ ਭਰ ਦਿੱਤਾ ਤੇਜ਼ ਬਰਸਾਤ ਨੇ। ਸੋ ਕਿਸਾਨਾਂ ਦੇ ਆਈ ਚਿਹਰੇ ਤੇ ਰੌਣਕ। ਕੁਦਰਤੀ ਸੋਮਾ, ਇਹਦੇ ਬਿਨਾਂ ਖੇਤੀਬਾੜੀ ਵੀ ਅਧੂਰੀ ਹੈ, ਕਿਉਂਕਿ ਧਰਤੀ ਵਿੱਚੋਂ ਵੀ ਪਾਣੀ ਕਿੰਨਾ ਕੁ ਚਿਰ ਕੱਢੀ ਜਾਵਾਂਗੇ। ਜਦੋਂ ਕੁਦਰਤ ਮਿਹਰਬਾਨ ਹੁੰਦੀ ਹੈ ਤਾਂ ਕਿਸਾਨ ਵੀ ਖੁਸ਼ ਹੁੰਦਾ, ਗਰਮੀ ਤੋਂ ਵੀ ਰਾਹਤ ਮਿਲਦੀ ਹੈ, ਧੂੜ ਮਿੱਟੀ ਤੋਂ ਵੀ ਛੁਟਕਾਰਾ ਹੁੰਦਾ, ਫਸਲਾਂ, ਸਬਜ਼ੀਆਂ ਸਭ ਨੂੰ ਪਾਣੀ ਮਿਲਿਆ। ਆਪੋ ਆਪਣੇ ਇਲਾਕੇ ਦਾ ਹਾਲ ਦੱਸੋ ਵੀਰੋ ਕਮੈਂਟਾਂ ਵਿੱਚ ਕੀ ਆ। ਇਹ ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਵਾਹਣਾਂ ਦੇ ਵਿੱਚ ਵੀ ਪਾਣੀ ਭਰਤੇ, ਇੰਨੀ ਤੇਜ਼ ਬਰਸਾਤ ਹੋਈ ਹੈ। ਮੈਨੂੰ ਉਮੀਦ ਆ ਵੀ ਕਿਸਾਨ ਵੀਰਾਂ ਦਾ ਕੱਦੂ ਦਾ ਕੰਮ ਕੱਲ੍ਹ ਤੱਕ ਤਾਂ ਅਗੇਤੀ ਜੀਰੀ ਲਾ ਕੇ ਵਿਹਲੇ ਹੋ ਜਾਣਗੇ। ਇਹ ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ ਨੇ। ਦੇਖੋ ਵੀਰੋ, ਵਾਹਣਾਂ ਦੇ ਵਿੱਚ ਵੀ ਪਾਣੀ ਭਰ ਦਿੱਤਾ। ਆਪੋ ਆਪਣੇ ਇਲਾਕੇ ਦਾ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਕਿੱਥੇ ਕਿੱਥੇ ਮੀਂਹ ਪਿਆ। ਸੋ ਮੀਂਹ ਨਾਲ ਜਿੱਥੇ ਕਿਸਾਨਾਂ ਦੇ ਚਿਹਰੇ ਤੇ ਰੌਣਕ ਆਈ ਹੈ, ਉੱਥੇ ਹੀ ਗਰਮੀ ਤੋਂ ਵੀ ਬਹੁਤ ਵੱਡੀ ਰਾਹਤ ਮਿਲੀ ਹੈ। ਆਪੋ ਆਪਣੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਪੈ ਰਿਹਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਤਸਵੀਰਾਂ ਬਲਾਕ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਨੇ। ਇੱਥੇ ਬਹੁਤ ਤੇਜ਼ ਰਫ਼ਤਾਰ ਨਾਲ ਅੱਜ ਮੀਂਹ ਪਿਆ ਹੈ। ਦੇਖੋ ਤੁਸੀਂ ਵਾਹਣਾਂ ਦੇ ਵਿੱਚ ਵੀ, ਕੈਮਰੇ ਦੇ ਨਜ਼ਰੇ ਦੇਖੋ, ਵਾਹਣਾਂ ਦੇ ਵਿੱਚ ਵੀ ਪਾਣੀ ਭਰ ਗਿਆ ਹੈ। ਕੱਦੂ ਵਾਲੇ ਖੇਤ ਤੇ ਵਾਹਣ ਇੱਕ ਬਰਾਬਰ ਕਰਤੇ ਹਨ। ਆਉਂਦੇ 2-4 ਦਿਨਾਂ ਦੇ ਵਿੱਚ ਲੱਗਦਾ ਵੀ ਅਗੇਤੀ ਜੀਰੀ ਦਾ ਤਾਂ ਕੰਮ ਖਤਮ ਹੋ ਜਾਊਗਾ ਲਗਾਈ ਦਾ। ਜਦੋਂ ਮੀਂਹ ਪੈਂਦਾ, ਫਿਰ ਲੇਬਰ ਦੀ ਵੀ ਇੱਕਦਮ ਖਿੱਚ ਪੈਂਦੀ ਆ।
ਕੋਈ ਸਭ ਨੇ ਆਪੋ ਆਪਣੇ ਖੇਤਾਂ ਵਿੱਚ ਇਕੱਠਾ ਹੀ ਕੱਦੂ ਕੀਤਾ ਜਾਂਦਾ, ਇਸ ਕਰਕੇ ਲੇਬਰ ਦੀ ਵੀ ਖਿੱਚ ਪੈਂਦੀ ਹੈ। ਤੋਂ ਸੋ ਅੱਜ ਉਹ ਕੁਦਰਤ ਮਿਹਰਬਾਨ ਹੋਈ ਹੈ, ਇਹਦੇ ਨਾਲ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਕਿਸਾਨਾਂ ਦੇ ਚਿਹਰੇ 'ਤੇ ਵੀ ਰੌਣਕ ਦੇਖੀ ਜਾ ਸਕਦੀ ਹੈ। ਆਪੋ ਆਪਣੇ ਇਲਾਕਿਆਂ ਦਾ ਦੱਸੋ, ਕਿਹੜੇ ਕਿਹੜੇ ਇਲਾਕੇ 'ਚ ਕਿੰਨਾ ਕੁ ਮੀਂਹ ਪਿਆ, ਕਮੈਂਟਾਂ ਰਾਹੀਂ ਜ਼ਰੂਰ ਦੱਸੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਇਹ ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ ਨੇ। ਆਪੋ ਆਪਣੇ ਇਲਾਕਿਆਂ ਦੀ ਵੀ ਲਗਾਓ ਹਾਜ਼ਰੀ। ਅਸਮਾਨ ਦੇ ਵਿੱਚ ਵੀ ਬੱਦਲ ਹੀ ਬੱਦਲ ਕਾਲਾ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰਾਂ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ। ਆਲੇ ਦੁਆਲੇ ਕਈ ਪਾਸੇ ਮੀਂਹ ਪੈ ਰਿਹਾ ਸੀ, ਪਰ ਅੱਜ ਜਟਾਣੇ ਨੀਵੇਂ ਦੇ ਵਿੱਚ ਵੀ ਬਰਸਾਤ ਹੋਈ ਆ। ਤੁਸੀਂ ਦੇਖ ਸਕਦੇ ਹੋ, ਅਸਮਾਨ ਬਿਲਕੁਲ ਕਾਲਾ ਹੀ ਕਾਲਾ ਨਜ਼ਰ ਆ ਰਿਹਾ ਹੈ। ਅੱਜ ਸ਼ਾਮ ਤੱਕ ਤੇਜ਼ ਬਰਸਾਤ ਹੋਣ ਦੀ ਵੀ ਸੰਭਾਵਨਾ ਹੈ। ਇਹ ਆ ਪਿੰਡ ਜਟਾਣਾ ਨੀਵਾਂ ਦੀਆਂ ਤਸਵੀਰਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ। ਮੇਰੇ ਭਰਾਵੋ, ਚੈਨਲ ਨੂੰ ਜ਼ਰੂਰ ਸਾਡੇ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਦੇ ਰਹਿੰਦੇ ਹਾਂ ਹਮੇਸ਼ਾ। ਤੁਸੀਂ ਦੇਖ ਸਕਦੇ ਹੋ, ਵਾਹਣ ਤੇ ਕੱਦੂ ਵਾਲੇ ਖੇਤਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਸਾਹਮਣੇ ਖੇਤਾਂ ਵਿੱਚ ਜੀਰੀ ਲੱਗੀ ਵੀ ਹੈ। ਇੱਧਰ ਹਰੇ ਚਾਰੇ ਵਾਲੇ ਖੇਤਾਂ 'ਚ ਵੀ ਪਾਣੀ ਭਰ ਦਿੱਤਾ। ਕੁਦਰਤ ਤੋਂ ਵੱਡੀ ਕੋਈ ਵੀ ਸੌਗਾਤ ਨਹੀਂ ਮੇਰੇ ਵੀਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪੋ ਆਪਣੇ ਬਲਾਕਾਂ ਦੀ, ਜ਼ਿਲ੍ਹਿਆਂ ਦੀ ਲਗਾਇਓ ਹਾਜ਼ਰੀ। ਪਤਾ ਲੱਗ ਸਕੇ ਕਿੱਥੇ ਕਿੱਥੇ ਦੇ ਸੱਜਣ ਸਾਨੂੰ ਦੇਖਦੇ ਨੇ ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਅਸਮਾਨ ਵੀ ਇਸ ਟਾਈਮ ਵੀ ਅਸਮਾਨ ਪੂਰਾ ਕਾਲਾ ਕਾਲਾ ਛਾਇਆ ਹੋਇਆ ਹੈ। ਇਹ ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ ਨੇ। ਆਪੋ ਆਪਣੇ ਜ਼ਿਲ੍ਹੇ ਤੇ ਬਲਾਕਾਂ ਦੀ ਲਗਾਓ ਹਾਜ਼ਰੀ ਭਰਾਵੋ। ਤੁਸੀਂ ਦੇਖ ਸਕਦੇ ਹੋ, ਅਸਮਾਨ ਦੇ ਵਿੱਚ ਬੱਦਲ ਦੇ ਵਿੱਚ ਪਾਣੀ ਹੀ ਪਾਣੀ ਭਰਿਆ ਪਿਆ। ਦੇਖੋ, ਵਾਹਣ ਵੀ ਐਨ ਕੱਦੂ ਵਾਲੇ ਖੇਤਾਂ ਵਰਗੇ ਕਰਤੇ ਨੇ। ਹਰੇ ਚਾਰਿਆਂ ਨੂੰ ਪਾਣੀ ਮਿਲਿਆ, ਸਬਜ਼ੀਆਂ ਨੂੰ ਵੀ ਬਰਸਾਤ ਨਾਲ ਪਾਣੀ ਮਿਲਿਆ, ਧਰਤੀ ਦਾ ਵੀ ਪਾਣੀ ਬਚੂਗਾ ਮੀਂਹ ਪੈਣ ਨਾਲ। ਸੋ ਮੇਰੇ ਕਿਸਾਨ ਵੀਰੋ, ਵੱਧੋ ਵੱਧ ਗਿਣਤੀ 'ਚ ਲਗਾਇਓ ਹਾਜ਼ਰੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਉਹ ਤੁਹਾਡੀ ਆਵਾਜ਼ ਅਸੀਂ ਹਮੇਸ਼ਾ ਬੁਲੰਦ ਕਰਦੇ ਰਹੀਏ।
ਸੋ ਵੀਰੋ, ਤੁਸੀਂ ਅਸਮਾਨ 'ਚ ਵੀ ਦੇਖ ਸਕਦੇ ਹੋ, ਪੂਰਾ ਕਾਲਾ ਹੀ ਕਾਲਾ ਪਾਣੀ ਨਜ਼ਰ ਆ ਰਿਹਾ ਬੱਦਲਾਂ ਦੇ ਵਿੱਚ। ਹੋਰ ਵੀ ਤੇਜ਼ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਕਿਰਪਾ ਕਰਕੇ ਕਮੈਂਟਾਂ ਵਿੱਚ ਹਾਜ਼ਰੀ ਜ਼ਰੂਰ ਲਗਾਇਓ, ਕਿਹੜੇ ਕਿਹੜੇ ਇਲਾਕੇ 'ਚ ਮੀਂਹ ਪੈ ਰਿਹਾ ਹੈ, ਕਿਹੜੇ ਜ਼ਿਲ੍ਹੇ 'ਚ ਪੈ ਰਿਹਾ ਹੈ, ਤਾਂ ਕਿ ਪਤਾ ਲੱਗੇ ਸਾਡਾ ਚੈਨਲ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਜਾਂਦਾ ਹੈ। ਇਹ ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ ਦੀਆਂ ਨੇ। ਦੇਖੋ, ਵਾਹਣ ਵੀ ਭਰਤੇ ਪਾਣੀ ਨਾਲ, ਹਰੇ ਚਾਰੇ ਨੂੰ ਵੀ ਪਾਣੀ ਮਿਲਿਆ। ਚਲੋ, ਜੀਰੀ ਲਈ ਤਾਂ ਪਾਣੀ ਦੀ ਜ਼ਰੂਰਤ ਹੈ ਜ਼ਰੂਰਤ ਆ, ਹਰੇ ਚਾਰੇ ਲਈ ਪਾਣੀ ਦੀ ਜ਼ਰੂਰਤ ਆ, ਸਬਜ਼ੀਆਂ ਲਈ ਵੀ ਪਾਣੀ ਦੀ ਜ਼ਰੂਰਤ ਆ, ਹਰ ਚੀਜ਼ ਲਈ ਪਾਣੀ ਦੀ ਜ਼ਰੂਰਤ ਸੀ। ਸੋ ਜਿਹੜਾ ਧਰਤੀ 'ਚੋਂ ਵੀ ਲਗਾਤਾਰ ਮੋਟਰਾਂ ਚੱਲ ਕੇ ਪਾਣੀ ਨਿਕਲਦਾ, ਜੇ ਮੀਂਹ ਪੈਂਦਾ ਤਾਂ ਮੀਂਹ ਪੈਣ ਤੋਂ ਬਾਅਦ ਹੀ ਪਾਣੀ ਮੋਟਰਾਂ ਬੰਦ ਹੁੰਦੀਆਂ ਨੇ। ਨਹੀਂ ਤਾਂ ਤੁਹਾਨੂੰ ਪਤਾ ਹੈ ਭਰਾਵੋ, ਕਿਸਾਨ ਦੀ ਮਜਬੂਰੀ ਆ ਵੀ ਜੀਰੀ ਲਾਉਣ ਵਾਸਤੇ ਉਹਨੂੰ ਪਾਣੀ ਦੀ ਤਾਂ ਜ਼ਰੂਰਤ ਹੀ ਜ਼ਰੂਰਤ ਹੈ। ਸੋ ਆਪੋ ਆਪਣੀ ਵੱਧ ਤੋਂ ਵੱਧ ਕਮੈਂਟਾਂ ਵਿੱਚ ਹਾਜ਼ਰੀ ਲਗਾਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਕਿਸਾਨੀ ਦੀ ਹਰ ਅਪਡੇਟ ਮਿਲਦੀ ਰਹੇ। ਸੋ ਧੰਨਵਾਦ ਤੁਹਾਡਾ ਦੋਸਤ ਮਿੱਤਰੋ।